ਇੰਡੀਅਨ ਐਕਸਪ੍ਰੈਸ ਦਾ ਪੱਤਰਕਾਰ ਆ, ਬਹੁਤ ਪੁਰਾਣਾ ਪੱਤਰਕਾਰ ਆ। ਸੋ ਉਹਨੇ ਮੋਦੀ ਨੂੰ ਵਿਸ਼ੇਸ਼ ਤੌਰ ਦੇ ਉੱਤੇ ਚਿੱਠੀ ਵੀ ਲਿਖੀ ਹੈ ਅਤੇ ਉਸਨੇ ਮੋਦੀ ਨੂੰ ਵਿਸ਼ੇਸ਼ ਤੌਰ ਦੇ ਉੱਤੇ ਇਹ ਜਾਣਕਾਰੀ ਦੇ ਕੇ ਜ਼ਰੂਰੀ ਕਦਮ ਚੁੱਕਣ ਲਈ ਬੇਨਤੀ ਕੀਤੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਭਈਆਂ ਦੇ ਖਿਲਾਫ ਲਹਿਰ ਬਣ ਰਹੀ ਹੈ, ਉਹ ਨਾਰਥ ਈਸਟ ਦੇ ਵਿੱਚ ਜੋ ਮਨੀਪੁਰ ਦੇ ਵਿੱਚ ਹੋਇਆ, ਇਹ ਪੰਜਾਬ ਨੂੰ ਉਸ ਦਿਸ਼ਾ ਵੱਲ ਲੈ ਕੇ ਜਾ ਰਹੀ ਹੈ ਗੱਲ। ਤੇ ਹੋਰ ਵੀ ਉਸਨੇ ਬਹੁਤ ਕੁਝ ਲਿਖਿਆ। ਸੋ ਪੰਜਾਬ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿਹੜੀਆਂ ਪਿੱਛੇ ਜੇ ਦੋ ਤਿੰਨ ਵੱਡੀਆਂ ਘਟਨਾਵਾਂ ਹੋਈਆਂ ਨੇ, ਇੱਕ ਹੜ੍ਹ ਵਾਲੀ, ਇੱਕ ਭਈਆਂ ਵਾਲੀ, ਤੇ ਉਸ ਤੋਂ ਪਹਿਲਾਂ ਜਦੋਂ ਪਾਕਿਸਤਾਨ ਨਾਲ ਜੰਗ ਹੋਈ ਆ ਤਾਂ ਉਦੋਂ ਪੰਜਾਬ ਨਿਰਪੱਖ ਰਿਹਾ, ਇੱਕ ਪਾਸੇ ਰਿਹਾ। ਤੇ ਇਹ ਸੁਨੇਹਾ ਜਿਹੜਾ ਇੰਡੀਅਨ ਤੰਤਰ ਨੂੰ, ਜਿਹੜਾ ਝੂਠ ਦਾ ਤੰਤਰ ਆ, ਹਿੰਦੂਆਂ ਦਾ ਬਾਹਮਣ ਦਾ ਪਾਲਣਹਾਰ ਤੰਤਰ ਆ ਜਿਹੜਾ ਜਿਹੜਾ ਢਹਿਣ ਜਾ ਰਿਹਾ ਹੁਣ, ਉਸ ਨੂੰ ਵੀ ਇਹ ਗੱਲ ਚੰਗੀ ਤਰ੍ਹਾਂ ਪਤਾ। ਸੋ ਇਹ ਸਾਰੇ ਬਿਰਤਾਂਤ ਜਿਹੜੇ ਪਿਛਲੇ ਅਸੀਂ ਕਹਾਂਗੇ ਅਠੱਤਰ ਸਾਲਾਂ ਤੋਂ, ਉੱਨੀ ਸੌ ਸੰਤਾਲੀ ਤੋਂ ਬਾਅਦ ਲਗਾਤਾਰ ਸਾਡੇ ਤੇ ਥੋਪੇ ਗਏ ਨੇ, ਥੋਪੇ ਜਾ ਰਹੇ ਨੇ, ਘੜੇ ਗਏ ਨੇ, ਉਹ ਸਾਰੇ ਟੁੱਟ ਰਹੇ ਨੇ ਅਕਾਲ ਪੁਰਖ ਦੀ ਕਿਰਪਾ ਦੇ ਨਾਲ। ਹੁਣ ਇਸ ਗੱਲ ਦੇ ਲਈ ਕੋਈ ਖਾਸ ਅਸੀਂ ਕੋਸ਼ਿਸ਼ ਥੋੜ੍ਹਾ ਕਿ ਅਸੀਂ ਤਾਂ ਜਾਣਕਾਰੀਆਂ ਸਾਂਝੀਆਂ ਕੀਤੀਆਂ ਨੇ ਕਿ ਭਈਏ ਪੰਜਾਬ ਦੇ ਵਿੱਚ ਇਸ ਤਰ੍ਹਾਂ ਕਰ ਰਹੇ ਨੇ, ਭਈਏ ਗੰਦੇ ਨੇ, ਉਹ ਪ੍ਰੋਜੈਕਟਡ ਨੇ ਉੱਥੇ, ਉਹਨਾਂ ਨੂੰ ਪ੍ਰੋਜੈਕਟ ਕੀਤਾ ਗਿਆ, ਸਾਡੀ ਡੈਮੋਗ੍ਰਾਫੀ ਜਿਹੜੀ ਹਾਲਤ ਹੈ ਉਹਨੂੰ ਚੇਂਜ ਕੀਤਾ ਗਿਆ ਪੰਜਾਬ ਦੇ ਵਿੱਚ। ਮਤਲਬ ਇਹ ਗੱਲ ਹੈ ਕਿ ਦੋ ਹਜ਼ਾਰ ਪੱਚੀ ਦੇ ਪਹਿਲੇ ਛੇ ਮਹੀਨਿਆਂ ਦੇ ਵਿੱਚ ਜਨਵਰੀ ਤੋਂ ਲੈ ਕੇ ਇਕੱਤੀ ਜੁਲਾਈ ਤੱਕ, ਇੱਕ ਜਨਵਰੀ ਤੋਂ ਲੈ ਕੇ ਇਕੱਤੀ ਜੁਲਾਈ ਤੱਕ ਪਹਿਲੇ ਸੱਤ ਮਹੀਨਿਆਂ ਦੇ ਵਿੱਚ ਜਿਹੜੀਆਂ ਬੱਤੀ ਸੌ ਰਿਪੋਰਟਾਂ ਨੇ, ਬੱਤੀ ਸੌ ਸੱਠ ਭਈਆਂ ਦੇ ਖਿਲਾਫ ਪੰਜਾਬ ਦੇ ਵਿੱਚ, ਸਿਰਫ ਛੋਟੀ ਛੋਟੀ ਘਟਨਾ ਤੋਂ ਲੈ ਕੇ ਵੱਡੀ ਘਟਨਾ ਤੱਕ, ਇੱਕ ਚੋਰੀ ਤੋਂ ਲੈ ਕੇ ਆਮ ਚੋਰੀ ਤੋਂ ਲੈ ਕੇ ਹੱਥੋਂ ਪਾਈ ਜਾਂ ਹੋਰ ਐਦਾਂ ਦੀਆਂ ਘਟਨਾਵਾਂ ਤੋਂ ਲੈ ਕੇ ਵੱਡੇ ਬਲਾਤਕਾਰ ਤੱਕ ਦੀਆਂ ਘਟਨਾਵਾਂ ਦੇ ਬੱਤੀ ਸੌ ਸੱਠ ਕੇਸ ਨੇ। ਸੋ ਇਹ ਸਾਨੂੰ ਧਿਆਨ ਦੇਣਾ ਚਾਹੀਦਾ ਕਿ ਇੰਡੀਆ ਟੁੱਟ ਰਿਹਾ, ਇੰਡੀਆ ਨੇ ਟੁੱਟ ਜਾਣਾ, ਇਹ ਭਵਿੱਖਬਾਣੀ ਨਹੀਂ, ਇਹ ਸੱਚ ਆ ਤੇ ਸਾਡੇ ਅੱਖਾਂ ਦੇ ਦੇਖਦੇ ਦੇਖਦੇ ਸਾਹਮਣੇ ਹੋ ਜਾਣਾ ਇਹ ਸਾਰਾ ਕੁਝ। ਤੇ ਅਜਿਹਾ ਕਦੇ ਵੀ ਹੁੰਦਾ, ਕਿਸੇ ਦਿਨ ਵੀ ਹੁੰਦਾ, ਤੇ ਸਾਨੂੰ ਕੀ ਇਸ ਦੀ ਵੇਟ ਕਰਨੀ ਚਾਹੀਦੀ ਹੈ, ਇੰਤਜ਼ਾਰ ਕਰਨੀ ਚਾਹੀਦੀ ਹੈ ਸਾਨੂੰ? ਸਾਨੂੰ ਇਸ ਲਈ ਅੱਜ ਤੋਂ ਹੀ ਤਿਆਰ ਰਹਿਣਾ ਪਏਗਾ। We must be prepared for that day now.